ਹੇ ਭਾਈ, ਜਿਹੜੇ ਗੁਰੂ ਦੇ ਤੁਸੀਂ ਦਰਸ਼ਨ ਕਰਨਾ ਚਾਹੁੰਦੇ ਹੋ, ਆਓ ਮੈਂ ਤੁਹਾਨੂੰ ਦਰਸ਼ਨ ਕਰਾਵਾਂ, ਰਾਤ ਪੈ ਚੁੱਕੀ ਹੈ। ਕਹਿਣ ਲੱਗੇ ਦੀਵਾ ਕੋਲ ਲੈ ਕੇ ਆਓ। ਹੁਣ ਦੀਵਾ ਕੋਲ ਲਿਆਂਦਾ ਗਿਆ ਹੈ ਤੇ ਜਦੋਂ ਦੀਵਾ ਉੱਤੇ ਕੀਤਾ ਗਿਆ, ਇਹਨਾਂ ਗੁਰੂ ਕੇ ਸਿੱਖਾਂ ਨੇ ਪਹਿਲਾਂ ਦਰਸ਼ਨ ਨਹੀਂ ਕੀਤੇ। ਜਦੋਂ ਉਹਨਾਂ ਨੇ ਇੱਕ ਇੱਕ ਕੱਪੜੇ ਦੀ ਪਰਤ ਖੋਲੀ ਹੈ, ਦੇਖੋ ਉਸ ਵੇਲੇ ਜਦੋਂ ਦਰਸ਼ਨ ਕੀਤੇ, ਕਹਿਣ ਲੱਗੇ ਕਿਹੜਾ ਪੁਰਸ਼ ਹੈ ਇਹ? ਹੇ ਭਲਿਆ, ਇਹ ਕੀ ਹੈ? ਅਸੀਂ ਤਾਂ ਸਮਝਿਆ ਸੀ ਕੋਈ ਖਜ਼ਾਨਾ ਹੋਏਗਾ ਜਿਸ ਨੂੰ ਛਾਤੀ ਦੇ ਨਾਲ ਲੈ ਕੇ ਤੁਰਿਆ ਫਿਰਦਾ ਹੈ। ਕਹਿਣ ਲੱਗੇ ਇਹ ਬਹੁਤ ਵੱਡਾ ਖਜ਼ਾਨਾ ਹੈ, ਮੈਂ ਹੁਣੇ ਤੁਹਾਨੂੰ ਦੀਦਾਰ ਕਰਾਉਂਦਾ ਹਾਂ। ਦਰਸ਼ਨ ਕਰਾਏ। ਉਹਨਾਂ ਨੇ ਪੁੱਛਿਆ ਕੌਣ ਹੈ? ਕਹਿਣ ਲੱਗੇ ਉਹੀ ਗੁਰੂ ਹੈ ਜਿਨ੍ਹਾਂ ਨੂੰ ਤੁਸੀਂ ਯਾਦ ਕਰ ਰਹੇ ਹੋ। ਕਹਿਣ ਲੱਗੇ ਅੱਜ ਉਹ ਤੁਹਾਨੂੰ ਦਰਸ਼ਨ ਦੇਣ ਵਾਸਤੇ ਆਏ ਹਨ, ਤੁਹਾਡੀ ਭਾਵਨਾ ਦੇਖ ਕੇ ਇਹ ਤੁਹਾਨੂੰ ਦਰਸ਼ਨ ਕਰ ਦੇਣ ਵਾਸਤੇ ਆਏ ਹਨ, ਆ ਲਓ ਦਰਸ਼ਨ ਕਰ ਲਓ। ਦੇਖੋ ਉਸ ਵੇਲੇ ਗੁਰੂ ਕੇ ਸਿੱਖੋ, ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕੀਤੇ ਹਨ। ਦਰਸ਼ਨ ਕਰਨ ਤੋਂ ਬਾਅਦ ਉਹ ਜਿਹੜਾ ਕੱਪੜਾ ਰੱਖਿਆ ਸੀਗਾ, ਬੜੇ ਸੁੰਦਰ ਢੰਗ ਦੇ ਨਾਲ ਪਾਣੀ ਗਰਮ ਕੀਤਾ ਗਿਆ, ਉਹਦੇ ਨਾਲ ਗੁਰੂ ਕੇ ਸੀਸ ਦੇ ਵਿੱਚੋਂ ਜਿਹੜਾ ਖੂਨ ਨਿਚੜ ਰਿਹਾ ਸੀਗਾ ਉਸ ਨੂੰ ਸਾਫ਼ ਕੀਤਾ। ਪਹਿਲੇ ਜਿਹੜੇ ਕੱਪੜੇ ਸਨ ਉਹ ਲਾਹ ਦਿੱਤੇ ਗਏ, ਆਪਣੇ ਘਰ ਦੇ ਵਿੱਚ ਜਿਹੜੇ ਕੱਪੜੇ ਤਿਆਰ ਕੀਤੇ ਸਨ ਉਹ ਪਹਿਨਾਏ ਗਏ, ਸਰੀਰ ਨੂੰ ਉਹ ਸੀਸ ਨੂੰ ਉਹਦੇ ਵਿੱਚ ਲਪੇਟਿਆ ਗਿਆ। ਅਰਦਾਸਾਂ ਕਰ ਰਹੇ ਹਨ, ਕਹਿਣ ਲੱਗੇ ਬੇਨਤੀਆਂ ਤਾਂ ਅਸੀਂ ਕਰਦੇ ਹਾਂ, ਹੇ ਪਾਤਸ਼ਾਹ ਆਓ, ਆਪਣੇ ਕੱਪੜੇ ਆਪਣੀ ਭੇਟਾ ਲੈ ਕੇ ਜਾਓ, ਪਰ ਇਸ ਰੂਪ ਦੇ ਵਿੱਚ ਆਓਗੇ ਕਦੀ ਅਸੀਂ ਐਸੀ ਆਸ ਨਹੀਂ ਸੀ ਰੱਖੀ। ਹੇ ਪਾਤਸ਼ਾਹ, ਕੁਰਬਾਨੀ ਦੇਣ ਤੋਂ ਬਾਅਦ ਵੀ ਤੁਸੀਂ ਆਪਣੇ ਸਿੱਖਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਹੋ, ਐਸਾ ਗੁਰੂ ਸੰਸਾਰ ਦੇ ਵਿੱਚ ਨਹੀਂ ਦੇਖਿਆ ਹੈ। ਐਸੀ ਭਾਵਨਾ ਦੇ ਨਾਲ, ਬੜੀ ਪ੍ਰਸੰਨਤਾ ਦੇ ਨਾਲ ਗੁਰੂ ਕੇ ਸਿੱਖਾਂ ਨੇ ਦੇਖੋ ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦੀ ਸੇਵਾ ਕੀਤੀ, ਉੱਥੇ ਨਾਲ ਹੀ ਗੁਰੂ ਕੇ ਪਿਆਰੇ ਨੂੰ ਜਦੋਂ ਇਹ ਸਾਰਾ ਕੁਝ ਸੁਣਿਆ, ਦੇਖਿਆ, ਸਮਝਿਆ, ਫਿਰ ਪਾਣੀ ਗਰਮ ਕਰਕੇ ਗੁਰੂ ਕਾ ਜਿਹੜਾ ਸਿੱਖ ਹੈ, ਚਲਦਿਆਂ ਚਲਦਿਆਂ ਜਿਹਦੇ ਪੈਰਾਂ ਦੇ ਵਿੱਚ ਕੰਡੇ ਵੱਜ ਵੱਜ ਕੇ ਲਹੂ ਨਿਚੜ ਰਿਹਾ ਹੈ, ਇਹਨਾਂ ਮੀਆਂ ਬੀਬੀ ਨੇ ਗੁਰੂ ਕੇ ਸਿੱਖ ਦੇ ਚਰਨ ਵੀ ਧੋਤੇ ਔਰ ਇਸੇ ਤਰ੍ਹਾਂ ਸਾਰੀ ਰਾਤ ਉਸ ਗੁਰੂ ਕੇ ਸਿੱਖ ਨੂੰ ਕਿਹਾ, ਕਹਿਣ ਲੱਗੇ ਤੁਸੀਂ ਆਰਾਮ ਕਰੋ, ਅੱਜ ਦਾ ਦਿਨ ਗੁਰੂ ਤੇਗ ਬਹਾਦਰ ਜੀ ਨੇ ਸਾਡੇ ਘਰ ਦੇ ਵਿੱਚ ਦੀਦਾਰ ਬਖਸ਼ੇ ਹਨ, ਅੱਜ ਦਾ ਦਿਨ ਇਹ ਸੇਵਾ ਸਾਡੇ ਹਿੱਸੇ ਪਾ ਦਿਓ। ਸਾਰੀ ਰਾਤ ਛੋਟਾ ਜਿਹਾ ਕੱਪੜਾ ਲੈ ਕੇ ਉਹਨੂੰ ਚੌਰ ਬਣਾ ਕੇ, ਹੇ ਪਾਤਸ਼ਾਹ, ਉਹੋ ਜਿਹਾ ਚੌਰ ਤਾਂ ਨਹੀਂ ਕਰ ਸਕਦੇ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੁੰਦਾ ਸੀਗਾ, ਪਰ ਸਾਡਾ ਜੋ ਕੁਛ ਹੈ ਪ੍ਰਵਾਨ ਕਰੋ। ਸਾਰੀ ਰਾਤ ਗੁਰੂ ਕੇ ਸੀਸ ਦੀ ਸੇਵਾ ਕੀਤੀ। ਦੇਖੋ ਐਸੀ ਭਾਵਨਾ, ਗੁਰੂ ਤੇਗ ਬਹਾਦਰ ਜੀ ਟੁਕੜੇ ਟੁਕੜੇ ਹੋ ਕੇ ਵੀ ਸੰਗਤਾਂ ਦੀਆਂ ਭਾਵਨਾ ਪੂਰੀਆਂ ਕਰ ਰਹੇ ਹਨ।